ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ ਸਾਡੇ ਬਾਹਰੇ ਪੱਖ ਅੱਜ ਤੁਹਾਨੂੰ ਭੜੀ ਪਾਤ ਨੂੰ ਪਤਾ ਜਿੰਨੇ ਫੜਕਾਰ ਪਹਿਲਾਂ ਗਾ ਕੇ ਗਏ ਕੱਲ ਗੁਰਨਾਮ ਗਾ ਕੇ ਗਏ ਗੁਰਨਾਮ ਰਾਜਵੀਰ ਦਾ ਸਭ ਕਾਲੀ ਕਲਾਕਾਰ ਹੈ ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ ਦੋਨੇ ਭਰਾਏ ਜਸ ਰੈਕਰ ਤੋਂ ਸਾਡਾ ਭਰਾ ਤਸਵੀਰ ਪਾਲ ਦੀ ਹੈ ਉਹ ਸਣ ਤੋਂ ਉਥੇ ਸਾਡੇ ਕਿਹੜੇ ਪਤਾ ਨਹੀਂ ਵਜਿਆ ਜਾਂ ਨਹੀਂ ਵਜਿਆ ਤਾ ਜਸਵੀਰਪਾਲ ਬਾਈ ਹੁਣੇ ਉਸ ਦਿਨ ਤੇ ਦਿਨ ਰਾਤ ਰਾਜਕੀਤੇ ਨਾਲ ਰਹੇ ਆ ਐ ਅੱਜ ਤੱਕ ਉਹ ਪਰਿਵਾਰ ਚ ਬੈਠੇ ਆ ਔਰ ਮੈਨੂੰ ਇਹ ਪੂਰਾ ਯਕੀਨ ਆ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਥ ਇਹਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਰਹਿਣ ਵਾਲਾ ਹੈ ਪਰਿਵਾਰ ਤੋਂ ਪਾਸੇ ਹੋਣ ਵਾਲਾ ਇਹ ਉਧਾਰਣਾ ਨੇ ਐਦਾਂ ਹੀ ਤੁਸੀਂ ਵੀ ਸਾਰੇ ਸਜਣੋ ਅਮੇਲਿਆਂ ਦੀ ਪੁਕਾਰ ਹੈ ਇਹਨਾਂ ਰਾਤਾਂ ਦੀ ਪੁਕਾਰ ਹੈ ਤੁਹਾਡੇ ਦੀ ਕੋਈ ਸਾਥ ਸਬੰਧੀਆਂ ਚ ਕੋਈ ਦੋਸਤਾਂ ਨਿਤਰਾ ਚ ਕੋਈ ਰਿਸ਼ਤੇਦਾਰਾਂ ਚ ਕੋ ਭਾਈਚਾਰੇ ਚ ਕੋਈ ਵੀ ਜੀ ਜਾਣਦਾ ਨਾਲ ਖਰਚੇ ਕਰੋ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ ਕਰੋੜਾਂ ਦੀਆਂ ਕੋਠੀਆਂ ਉੱਥੇ ਖੜੀਆਂ ਆ ਪਰ ਬੰਦਾ ਉਰ ਜਾਂਦਾ ਬੰਦਾ ਨਹੀਂ ਮੁੜ ਕੇ ਆਉਂਦਾ ਉਹੀ ਮਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਪਰੇ ਤੇ ਮਹਿਸੂਸ ਕਰਦੇ ਰਹਿੰਦੇ ਕਿ ਜੀ ਕਿੱਥੇ ਚਲਾ ਗਿਆ ਇਹ ਕੱਲੀ ਉਸ ਕਰਦੀ ਬਾਤ ਨਹੀਂ ਐ ਬ੍ਰਹਮੰਡ ਦੀ ਬਾਤ ਆ ਪੂਰੀ ਦੁਨੀਆਂ ਦੀ ਬਾਤ ਆ ਕਿਉਂਕਿ ਜਾਂਦਾ ਕਿਦਾ ਨਹੀਂ ਬਾਬੂ ਜਾਂਦੇ ਸਭ ਦੇ ਪਰ ਐਦਾਂ ਹੀ ਕਿਤੇ ਨਾਰ ਦੁੱਖਾਂ ਦੇ दारू ਬਣ ਜੀਏ ਨਾ ਤਪਰਾਂ ਦੇ ਦੁੱਖ ਕਹਿੰਦੇ ਵਡਾਇਆ ਘਟ ਜਾਂਦੇ ਆ ਵਡਾਇਆ ਘਟ ਜਾਂਦੇ ਆ ਆ ਜਾਓ